ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਹਨੂੰਮਾਨਗੜ੍ਹ ਦੇ ਕਿਲ੍ਹੇ ਭਟਨੇਰ ਦੀ ਗੱਲਬਾਤ ਕਰਾਂਗੇ। ਤੇ ਆਪਾਂ ਪਹੁੰਚ ਚੁੱਕੇ ਹਾਂ ਭਟਨੇਰ ਕਿਲ੍ਹੇ ਦੇ ਵਿੱਚ। ਕਿਲ੍ਹੇ ਦਾ ਮੁੱਖ ਦਰਵਾਜ਼ਾ, ਇਹਦੀ ਬਾਹਰੀ ਦਿੱਖ ਇਹੋ ਜਿਹੀ ਆ। ਹੁਣ ਚੱਲਦੇ ਹਾਂ ਆਪਾਂ ਕਿਲ੍ਹੇ ਦੇ ਅੰਦਰ। ਟਿਕਟ ਵੈਸੇ ਕਿਲ੍ਹੇ ਦੀ ਕੋਈ ਨਹੀਂ ਹੈਗੀ ਇੱਥੇ। ਤੇ ਕਿਲ੍ਹੇ ਦੇ ਮੁੱਖ ਦਰਵਾਜ਼ੇ ਤੋਂ ਲੰਘਦਿਆਂ ਆਪਾਂ ਆ ਜਾਂਦੇ ਹਾਂ ਇਹਦੇ ਪਹਿਲੇ ਗਲਿਆਰੇ ਦੇ ਅੰਦਰ। ਤੇ ਇਸ ਪਾਸੇ ਜਿਹੜਾ ਇਹ ਦਰਵਾਜ਼ਾ ਬਣਿਆ ਹੋਇਆ, ਇਹਦੇ ਵਿੱਚ ਬਹੁਤ ਸੁੰਦਰ ਬਾਲਕੋਨੀਆਂ ਤੇ ਅੰਦਰਲੇ ਪਾਸੇ ਉਹਦੀ ਦਿੱਖ ਇਹੋ ਜਿਹੀ ਆ।
ਆਪਾਂ ਆ ਗਏ ਹਾਂ ਜੀ ਭਟਨੇਰ ਦੇ ਕਿਲ੍ਹੇ ਦੇ ਵਿੱਚ। ਤੇ ਇਹ ਜਿਹੜੀ ਕਿਲ੍ਹੇ ਦੀ ਢਲਾਣ ਆ, ਇਹ ਇਸ ਤਰੀਕੇ ਦੇ ਨਾਲ ਰੱਖੀ ਜਾਂਦੀ ਸੀ ਕਿ ਇੱਧਰਲੇ ਪਾਸੇ ਪੱਥਰ ਰੋੜੇ ਜਾਣ ਤੇ ਗਰਮ ਤੇਲ ਜਿਹੜਾ ਉਹ ਪਾਇਆ ਜਾਵੇ। ਤੇ ਪਿੱਛੇ ਆਪਣੇ ਸੁਖਵੀਰ ਆ ਗਿਆ। ਪੂਰੀ ਚੜ੍ਹਾਈ ਹੈ ਇੱਥੋਂ ਤੀਕਰ। ਤੇ ਸੋਹਣੇ ਬੁਰਜ ਆ, ਉਧਰ ਤਿਰੰਗਾ ਝੰਡਾ ਲੱਗਿਆ ਹੋਇਆ ਉੱਪਰ। ਨਹੀਂ ਤਾਂ ਆਪਾਂ ਉੱਪਰ ਜਾ ਕੇ ਉੱਪਰੋਂ ਵੀਡੀਓ ਬਣਾ ਲੈਂਦੇ ਇਹਦੀ, ਪਰ ਇੱਥੇ ਇਹਨਾਂ ਨੇ ਇੱਕ ਚੇਤਾਵਨੀ ਲਿਖੀ ਹੋਈ ਆ ਕਿ ਕਿਲ੍ਹੇ ਦੀਆਂ ਦੀਵਾਰਾਂ ਜਿਹੜੀਆਂ ਹੈਗੀਆਂ ਉਹ ਢਹੀਆਂ ਹੋਈਆਂ ਤੇ ਕਿਰਪਾ ਕਰਕੇ ਦੂਰ ਰਹੋ, ਇੱਥੇ ਆਉਣ ਤੇ ਤੁਹਾਡੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਆਪਾਂ ਲੈਣਾ ਵੀ ਕੀ ਚੜ੍ਹ ਕੇ। ਵੈਸੇ ਜਿਸ ਜਗ੍ਹਾ ਤੇ ਹੁਣ ਆਪਾਂ ਇਸ ਟਾਈਮ ਕਿਲ੍ਹੇ ਦੇ ਵਿੱਚ ਪਹੁੰਚ ਚੁੱਕੇ ਹਾਂ, ਇਹ ਜਗ੍ਹਾ ਦੇ ਉੱਪਰ ਆ ਕੇ ਨਾ ਇੱਕ ਗੇਟ ਉਹ ਸਾਹਮਣੇ ਬਣਿਆ ਹੋਇਆ, ਇੱਥੋਂ ਫਿਰ ਐਂ ਸੱਜੇ ਮੁੜਨ ਸਾਰ ਇੱਕ ਦਰਵਾਜ਼ਾ ਇੱਥੇ ਆ ਗਿਆ, ਦੋ ਦਰਵਾਜ਼ੇ ਆ। ਤੇ ਇੱਧਰਲੇ ਪਾਸੇ ਮੰਦਿਰ ਆ, ਆਹ ਦਰਵਾਜ਼ਾ ਆ ਗਿਆ ਮੇਨ। ਉਧਰੋਂ ਮੇਨ ਐਂਟਰੀ ਤੋਂ ਆਪਾਂ ਦੂਜੇ ਦਰਵਾਜ਼ੇ ਦੇ ਵਿੱਚ ਦਾਖਲ ਹੋ ਗਏ। ਤੇ ਕਿਲ੍ਹੇ ਦੇ ਗੇਟ ਦੇਖ ਲਓ ਬਾਈ, ਆਹ ਜਿਹੜੇ ਕਿੱਲ ਲੱਗੇ ਆ ਇਹ ਹਾਥੀ ਦੇ ਸਿਰ ਵਾਲੇ ਥਾਂ ਤੇ ਲੱਗੇ ਆ, ਵੀ ਜੇ ਹਾਥੀ ਦੇ ਨਾਲ ਕਿਲ੍ਹੇ ਦਾ ਦਰਵਾਜ਼ਾ ਭੰਨਿਆ ਜਾਵੇ ਤਾਂ ਇਹ ਜਿਹੜੇ ਕਿੱਲ ਹੈਗੇ ਆ ਉਹ ਹਾਥੀ ਨੂੰ ਮਾਰ ਸਕਣ। ਆਹ ਇਹਦੀ ਬਾਰੀ ਹੈ ਉਸ ਜ਼ਮਾਨੇ ਦੀ, ਨਹੀਂ ਆਹ ਬਾਰੀ ਆ ਉੱਧਰਲੀ, ਆਹ ਵਾਲੀ ਬਾਰੀ ਆ, ਆਹ ਦੇਖੋ ਖੁੱਲ੍ਹੀ ਹੋਈ ਹੈ, ਦੂਜੀ ਬੰਦ ਆ। ਪੂਰਾ ਲੋਹਾ ਮੜ੍ਹਿਆ ਹੋਇਆ, ਬੜਾ ਉੱਚਾ ਦਰਵਾਜ਼ਾ, ਹਾਥੀਆਂ ਦੇ ਅੰਦਰ ਜਾਣ ਨੂੰ ਰਸਤਾ ਹੈ। ਇਸ ਤਰੀਕੇ ਦੇ ਨਾਲ ਬਠਿੰਡੇ ਵਾਲੇ ਕਿਲ੍ਹੇ ਦੇ ਵਿੱਚ ਵੀ ਆਹ ਚੀਜ਼ ਬਣੀ ਹੋਈ ਹੈ। ਬਹੁਤ ਸੋਹਣੇ ਮਨਾਰ ਬਣੇ ਹੋਏ ਆ, ਬਹੁਤ ਸੋਹਣੇ ਇੱਥੇ ਬਰਾਂਡੇ ਵਿੱਚ ਛੋਟੇ ਛੋਟੇ ਬਰਾਂਡੇ, ਬਾਲਕੋਨੀਆਂ। ਬਾਲਕੋਨੀਆਂ ਦੇਖੋ ਕਿੱਡੀਆਂ ਸੋਹਣੀਆਂ ਬਣਾਈਆਂ ਯਾਰ ਜ਼ਮਾਨੇ ਦੇ ਵਿੱਚ ਨਾ, ਬਹੁਤ ਸ਼ੌਂਕ ਦਾ ਕੰਮ ਹੋਇਆ ਕਿਲ੍ਹੇ 'ਚ। ਇੱਧਰ ਵੀ ਇੱਕ ਦਰਵਾਜ਼ਾ ਆ ਗਿਆ ਮਿੱਤਰੋ।
ਇੱਕ ਬਰਾਂਡਾ ਇੱਥੇ ਬਣਿਆ ਹੋਇਆ, ਹੋ ਸਕਦਾ ਇਹਦੇ ਵਿੱਚ ਪੌੜੀ ਚੜ੍ਹਦੀ ਹੋਵੇ ਤਾਂ, ਮੇਰੇ ਹਿਸਾਬ ਨਾਲ ਪੌੜੀਆਂ ਹੀ ਚੜ੍ਹਦੀਆਂ ਹੁੰਦੀਆਂ ਇਹੋ ਜਿਹੀ ਥਾਵਾਂ ਤੋਂ। ਇੱਧਰ ਸਟੋਰ ਆਹ ਪੌੜੀ ਇੱਧਰ ਦੇਖੋ, ਹਨੇਰਾ ਇੱਧਰ ਤੇ ਪੌੜੀ ਆ, ਅੰਦਰ ਜਾਣ ਨੂੰ ਪੌੜੀ ਸੀ। ਇੱਥੋਂ ਮੁੜ ਕੇ ਫਿਰ ਉੱਥੋਂ ਉੱਥੇ ਗੇਟ ਲੱਗਿਆ ਹੋਇਆ ਆ, ਦੋ ਦਰਵਾਜ਼ੇ ਬਣੇ ਹੋਏ ਆ, ਇੱਕ ਦਰਵਾਜ਼ਾ ਉਹ, ਇੱਕ ਆਹ। ਇੱਥੋਂ ਮੁੜ ਕੇ ਇਸ ਪਾਸੇ ਨੂੰ ਖੱਬੇ ਹੱਥ ਅੰਦਰ ਜਿਹੜਾ ਕਿਲ੍ਹਾ ਆ ਗਿਆ ਜੀ ਕਿਲ੍ਹੇ ਦੇ ਅੰਦਰ। ਅੰਦਰੋਂ ਤਕਰੀਬਨ ਕਿਲ੍ਹਾ ਜਿਹੜਾ ਇਹ ਢਹਿ ਚੁੱਕਿਆ, ਬਿਲਕੁਲ ਛਤੀਗ੍ਰਸਤ ਹਿੰਦੀ 'ਚ। ਤੇ ਠੀਕ ਆ ਜੀ, ਨਹੀਂ ਪਾਉਂਦੇ ਚੋਗਾ, ਅਸੀਂ ਲੈ ਕੇ ਨਹੀਂ ਆਏ ਖਰ। ਆਹ ਗੱਲਬਾਤ ਹੈ ਜੀ ਭਟਨੇਰ ਦੇ ਕਿਲ੍ਹੇ ਦੀ। ਇਸ ਟਾਈਮ ਆਪਾਂ ਭਟਨੇਰ ਦੇ ਕਿਲ੍ਹੇ ਦੇ ਵਿੱਚ ਆ ਤੇ ਦੱਸਿਆ ਜਾਂਦਾ ਵੀ ਇਹ ਜਿਹੜਾ ਸਾਰਾ ਕਿਲ੍ਹਾ, ਇਹ ਰਕਬਾ ਜਿਹੜਾ ਟੋਟਲ ਇਹਦਾ ਹੈਗਾ 52 ਵਿੱਘਿਆਂ ਦੇ ਵਿੱਚ ਆ, 50 ਵਿੱਘਿਆਂ ਦੇ ਵਿੱਚ। ਤੇ ਮੁਰੰਮਤ ਦਾ ਕੰਮ ਇਹਦਾ ਚੱਲ ਰਿਹਾ। ਬਣਤਰ ਹੂਬਹੂ ਬਠਿੰਡੇ ਵਾਲੇ ਕਿਲ੍ਹੇ ਦੇ ਨਾਲ ਦੀ, ਕਿਉਂਕਿ ਬਠਿੰਡੇ ਵਾਲਿਆਂ ਦੇ ਪੂਰਵਜਾਂ ਦਾ ਹੀ ਕਿਲ੍ਹਾ ਇਹ। ਆਹ ਜਿੰਨੇ ਮੋਰੇ ਤੁਸੀਂ ਦੇਖ ਰਹੇ ਹੋ ਕਿਲ੍ਹੇ ਦੇ ਵਿੱਚ, ਇੱਥੋਂ ਦੀ ਤੀਰ ਜਾਂ ਬੰਦੂਕਾਂ ਚਲਾਉਣ ਨੂੰ ਇਹ ਰੱਖੇ ਗਏ ਸੀ। ਤੇ ਆਹ ਵਾਲੀ ਕੰਧ ਦੇ ਉੱਪਰ ਜੇ ਤੁਹਾਨੂੰ ਦੱਸਾਂ ਮੈਂ ਵੀ ਆਹ ਤਕਰੀਬਨ 4 ਫੁੱਟ ਦਾ ਵਕਫਾ ਇੱਥੋਂ ਲੈ ਕੇ ਉੱਥੋਂ ਤੱਕ, ਵੀ ਫੌਜ ਇੱਥੇ ਖੜ੍ਹ ਸਕੇ ਤੇ ਬਾਹਰਲਾ ਜਿਹੜਾ ਕੋਈ ਵੀ ਹਮਲਾਵਰ ਹੈਗਾ ਉਹਦਾ ਜਿਹੜਾ ਹਮਲਾ ਉਹ ਨਿਫਲ ਕੀਤਾ ਜਾ ਸਕਦਾ ਇਹਨਾਂ ਹਾਲਾਤਾਂ ਦੇ ਵਿੱਚ। ਇੱਥੋਂ ਤੁਹਾਨੂੰ ਨਜ਼ਰ ਆਉਂਦਾ ਉਹ ਸਾਹਮਣੇ ਕਿਲ੍ਹੇ ਦਾ ਮੁੱਖ ਦਰਵਾਜ਼ਾ, ਮੇਨ ਦਰਵਾਜ਼ਾ ਜਿਹੜਾ ਹੈਗਾ, ਇੱਥੋਂ ਜਿਹੜਾ ਨਿਸ਼ਾਨਾ ਉਹਨੂੰ ਲਿੱਤਾ ਜਾ ਸਕਦਾ ਸਿੱਧਾ। ਇਸ ਤਰ੍ਹਾਂ ਦੇ ਸਾਰੇ ਬੁਰਜ ਬਣੇ ਹੋਏ ਆ ਟੋਟਲ। ਜਿਹੜਾ ਆਹ ਬੁਰਜ ਹੈ, ਇਹੋ ਜਿਹੇ ਬੁਰਜਾਂ ਦੇ ਵਿੱਚ ਤਕਰੀਬਨ ਤਕਰੀਬਨ ਪਹਿਰੇਦਾਰ ਹਰ ਵਕਤ ਮੌਜੂਦ ਰਹਿੰਦੇ। ਇੱਥੋਂ ਵੀ ਸ਼ਹਿਰ ਦੂਰ ਤੱਕ ਦੀਂਹਦਾ ਇਸ ਥਾਂ। ਆਹ ਤੋਪਾਂ ਵਾਸਤੇ ਵਰਤੇ ਜਾਂਦੇ ਸੀ ਜਿਹੜੇ ਆਹ ਬੁਰਜ ਹੈ, ਵੱਡੀਆਂ ਤੋਪਾਂ ਵਾਸਤੇ। ਇੱਥੋਂ ਤੋਪਾਂ ਦਾਗੀਆਂ ਜਾਂਦੀਆਂ ਸੀ ਇਹਨਾਂ ਬੁਰਜਾਂ ਤੋਂ। ਉਹ ਪਹਿਰੇਦਾਰਾਂ ਵਾਲੇ ਆ ਵੈਸੇ ਸਿੰਪਲ, ਇਹਨਾਂ 'ਚ ਤੋਪਾਂ ਹੁੰਦੀਆਂ ਸੀ। ਆਹ ਵਾਲਾ ਪਾਸਾ ਸਾਰਾ ਤਕਰੀਬਨ ਢਹਿ ਚੁੱਕਿਆ। ਹਵਾ ਬਹੁਤ ਜ਼ਿਆਦਾ ਆ, ਆਪਾਂ ਹੋ ਸਕਿਆ ਤਾਂ ਵਾਇਸ ਓਵਰ ਬਾਅਦ ਚ ਲਾਵਾਂਗੇ। ਇੱਥੇ ਵੀ ਛੋਟੀ ਤੋਪ ਹੁੰਦੀ ਸੀ, ਇਹਨਾਂ 'ਚ ਛੋਟੀਆਂ ਤੋਪਾਂ ਹੁੰਦੀਆਂ ਸੀ।
ਇੱਕ ਤਾਂ ਆਪਾਂ ਉਚਾਈ ਤੇ ਆ ਗਏ, ਨੰਬਰ 2 ਇੱਥੇ ਹਵਾ ਜਿਹੜੀ ਹੈਗੀ ਅੱਜ ਮੌਸਮ ਜਿਹੜਾ ਖਰਾਬ ਹੋਣ ਕਰਕੇ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ, ਜਿਹਦੇ ਕਰਕੇ ਆਵਾਜ਼ ਜਿਹੜੀ ਸਾਫ਼ ਨਹੀਂ ਬਣ ਰਹੀ। ਤੇ ਹੋ ਸਕਿਆ ਤਾਂ ਆਪਾਂ ਬਾਅਦ ਦੇ ਵਿੱਚ ਜਿਹੜਾ ਇਹਦਾ ਵਾਇਸ ਓਵਰ ਕਰ ਦਈਏ। ਕਿਲ੍ਹਾ ਵੈਸੇ ਸਾਰਾ ਖੰਡਰ ਹੀ ਬਣ ਚੁੱਕਿਆ ਹੈ। ਆਹ ਜਿਹੜਾ ਇੱਧਰਲੇ ਪਾਸੇ ਜਿਹੜਾ ਕਿਲ੍ਹਾ ਸਾਰਾ ਇੱਥੋਂ ਆ ਸਾਰੀ ਕੰਧ ਉਹ ਪਿੱਛੋਂ ਲੈ ਕੇ ਤੇ ਇਸ ਥਾਂ ਤੋਂ ਲੈ ਕੇ ਤੇ ਆਹ ਅੱਗੇ ਤੱਕ ਸਾਰਾ ਢਹਿਆ ਹੋਇਆ। ਤਰਸੇਮ ਜੱਸੜ ਨੇ ਇੱਕ ਬਹੁਤ ਸੋਹਣਾ ਗੀਤ ਗਾਇਆ ਸੀ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਕਿ ਗੰਗੂ ਮਰ ਜਾਂਦੇ ਨਾਲ ਲੈ ਕੇ ਬਰਾਈ। ਠੀਕ ਹੈ ਜੀ। ਤੇ ਉਹਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਕਿਲ੍ਹੇ ਰਾਜਿਆਂ ਬਣਾਏ ਅੱਜ ਉਹ ਖੰਡਰ ਨੇ ਭਾਈ, ਜਿੰਦਾ ਦਿਲ ਜ਼ਿੰਦਗੀ, ਜਿੰਦਾ ਦਿਲ ਜ਼ਿੰਦਗੀ। ਆਹ ਸਾਰਾ ਅੰਦਰਲੇ ਪਾਸਿਓਂ ਸਾਰੇ ਦਾ ਸਾਰਾ ਕਿਲ੍ਹਾ ਜਿਹੜਾ ਖੰਡਰ ਬਣ ਚੁੱਕਿਆ, ਸਾਰੇ ਖੰਡਰ। ਇਸ ਜਗ੍ਹਾ ਤੇ ਕਦੇ ਮਹਿਲ ਹੁੰਦੇ ਹੋਣਗੇ ਰਾਜੇ ਰਾਣਿਆਂ ਦੇ, ਤੇ ਇਹਨਾਂ ਬੁਰਜਾਂ ਦੇ ਵਿੱਚ ਕਦੇ ਫੌਜਾਂ ਨੇ ਚਹਿਲ ਕਦਮੀਆਂ ਕੀਤੀਆਂ ਹੋਣਗੀਆਂ, ਹਜ਼ਾਰਾਂ ਹਮਲੇ ਜਿਹੜੇ ਦੁਸ਼ਮਣਾਂ ਦੇ ਉਹ ਨਿਹਫਲ ਕੀਤੇ ਹੋਣਗੇ। ਪਰ ਅੱਜ ਜਿਹੜੇ ਇਹਦੇ ਹਾਲਾਤ ਜਿਹੜੇ ਹੈਗੇ ਆ, ਉਹ ਗਵਾਹੀ ਭਰਦੇ ਆ ਕਿ ਇਨਸਾਨ ਜਿੰਨਾ ਮਰਜ਼ੀ ਧਨਵਾਨ ਹੋ ਜੇ, ਪਰ ਮੌਤ ਦੇ ਅੱਗੇ ਉਹਦੀ ਜਿਹੜੀ ਕੜੀ ਆ ਉਹ ਟੁੱਟ ਜਾਂਦੀ ਹੈ। ਇਹਨਾਂ ਬੁਰਜਾਂ ਦੇ ਵਿੱਚ ਕਦੇ ਪਹਿਰੇ ਦੇਣ ਵਾਲੇ ਉਹਨਾਂ ਨੇ ਵੀ ਜਵਾਨੀਆਂ ਮਾਣੀਆਂ ਹੋਣਗੀਆਂ। ਇਸ ਪਾਸੇ ਦੀ ਲੋਕ ਉਤਰਦੇ ਚੜ੍ਹਦੇ ਆ ਵੀ ਵੇਖ ਲਓ, ਸਾਰਾ ਸ਼ਹਿਰ ਨਜ਼ਰ ਆਉਂਦਾ ਇਸ ਥਾਂ ਤੋਂ। ਸਾਨੂੰ ਪਹਿਲਾਂ ਵੇਖਣ 'ਚ ਲੱਗਿਆ ਜਿਵੇਂ ਖੂਹ ਹੁੰਦਾ, ਪਰ ਇਹ ਖੂਹ ਨਹੀਂ ਹੈਗਾ। ਇਹ ਉਸ ਪਾਸੇ ਤੋਂ ਤੇ ਇਹ ਮੇਰੇ ਵਾਲੀ ਸਾਈਡ ਤੋਂ ਪਾਣੀ ਆ ਕੇ ਇਹਦੇ ਵਿੱਚ ਪੈਂਦਾ ਤੇ ਉਹ ਉੱਥੋਂ ਦੀ ਸੀਵਰੇਜ ਰਾਹੀਂ ਬਾਹਰ ਹੋ ਜਾਂਦਾ। ਇਹ ਬਰਸਾਤੀ ਪਾਣੀ ਬਾਹਰ ਕੱਢਣ ਖਾਤਰ ਇੱਕ ਖੂਹ ਆ ਤੇ ਆਹ ਇਹਦੇ ਨਾਲੇ ਬਣੇ ਹੋਏ ਆ ਬਰਸਾਤੀ, ਇੱਥੋਂ ਦੀ ਪਾਣੀ ਜਿਹੜਾ ਉਹ ਇਸ ਖੂਹ 'ਚ ਪੈਂਦਾ ਤੇ ਬਾਹਰ ਜਾਂਦਾ। ਇੱਧਰਲੇ ਪਾਸੇ ਦੀ ਮੁਰੰਮਤ ਜਿਹੜੀ ਆ ਹੋ ਚੁੱਕੀ ਆ ਉਹ। ਇਸ ਬੁਰਜ ਦੀ ਜਿਹੜੀ ਮੁਰੰਮਤ ਉਹ ਹੋਈ ਹੈ ਤੇ ਪਰ ਉਹ ਸਮੇਂ ਦਾ ਜਿਹੜਾ ਬੁਰਜ ਨਹੀਂ ਬਣਾਇਆ ਜਾ ਸਕਿਆ ਜੀ। ਇੱਥੋਂ ਪਤਾ ਲੱਗਦਾ ਕਿ ਉਸ ਸਮੇਂ ਦਾ ਬੁਰਜ ਬਣਿਆ ਨਹੀਂ, ਨਕਲ ਤਾਂ ਜਿਹੜੀ ਹੋਈ ਹੈ ਇਹਦੀ ਬਖੂਬੀ ਹੋਈ ਆ। ਪਿਛਲੇ ਬੁਰਜ ਦੀ ਵਿੱਚ ਮੈਂ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਲਾਈ ਤੇ ਮੈਂ ਆਖਿਆ ਸੀਗਾ ਵੀ ਉਹ ਬਣਿਆ ਨਹੀਂ ਉਵੇਂ ਜਿਵੇਂ ਹੋਣਾ ਚਾਹੀਦਾ ਸੀ। ਉਹਦਾ ਕੀ ਕਾਰਨ ਸੀ ਮੇਰਾ ਕਹਿਣ ਦਾ? ਆਹ ਦੇਖੋ, ਇੱਥੇ ਜਿਹੜੀ ਤੋਪ ਦੀ ਬੈਰਲ ਹੈਗੀ ਸਾਰੀ 1.5 ਫੁੱਟ ਉੱਚੀ ਧਰਤੀ ਤੋਂ, ਉਹਨਾਂ ਨੇ ਉਹ 3 ਫੁੱਟ ਉੱਚੀ ਚੱਕਤੀ। ਠੀਕ ਹੈ ਜੀ, ਆਪਣੀ ਗੱਲ ਦੇ ਵਿੱਚ ਤਰਕ ਆ। ਇਹ 1.5 ਤੋਂ 2 ਫੁੱਟ ਉੱਚਾ, ਉਹ 3 ਤੋਂ 4 ਫੁੱਟ ਉੱਚੀ ਉਹਨਾਂ ਨੇ ਬੈਰਲ ਚੱਕਤੀ ਆ। ਵੀ ਐਡੀ ਤੋਪ ਪਹਿਲਾਂ ਹੁੰਦੀ ਨਹੀਂ ਸੀ। ਜਿਹੜਾ ਸਿਸਟਮ ਸੀ ਉਹ ਆਹ ਸੀ। ਦੇਖੋ, ਸਾਰੇ ਜਿਹੜੇ ਹੈਗੇ ਨੀਵੇਂ ਆ ਤੋਪਾਂ ਵਾਸਤੇ, ਜਿਹੜਾ ਇੱਥੋਂ ਨੀਵਾਂ। ਠੀਕ ਹੈ ਜੀ।
ਕਿ ਨਹੀਂ ਸੁਖਬੀਰ ਸਿੰਘ?
ਹਾਂ।
ਆਹ ਦੇਖੋ, ਇਸ ਬੁਰਜ ਦੇ ਵਿੱਚ ਵੀ ਬਿਲਕੁਲ ਉਹੀ ਜਿਹੜੀ ਗੱਲ ਆਪਾਂ ਕਹੀ ਸੀ ਉਹ ਸਾਬਤ ਆ। ਇਹਨਾਂ ਨੂੰ ਸਿਰਫ ਬਾਹਰੋਂ ਉਹਨਾਂ ਨੇ ਚੂਨਾ ਫੇਰਤਾ। ਆਹ ਦੇਖੋ, ਆ ਇੱਥੇ ਵੀ ਜਿਹੜੀ ਮਤਲਬ ਤੋਪ ਦਾ ਮੂੰਹ ਬਾਹਰ ਕੱਢਣ ਨੂੰ ਜਿਹੜਾ ਆਹ ਰੱਖਿਆ ਹੋਇਆ ਮੋਰਾ, ਇਹਦੇ ਵਿੱਚੋਂ ਆਲੇ ਦੇ ਵਿੱਚੋਂ ਇਹ ਤਕਰੀਬਨ 1.5 ਫੁੱਟ ਉੱਚਾ, ਉਹਨਾਂ ਨੇ ਜ਼ਿਆਦਾ ਉਚਾਈ ਦੇ ਦਿੱਤੀ, ਇਹੀ ਕਾਰਨ ਆ। ਇਸ ਸਮੇਂ ਦਾ ਸਭ ਤੋਂ ਖੂਬਸੂਰਤ ਦ੍ਰਿਸ਼ ਤੁਹਾਨੂੰ ਮੈਂ ਵਿਖਾਉਣਾ, ਗੁਰਦੁਆਰਾ ਸੁੱਖਾ ਸਿੰਘ ਮਹਿਤਾਬ ਸਿੰਘ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਬਾਬਾ ਸੁੱਖਾ ਸਿੰਘ ਜੀ ਤੇ ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਜਿੱਥੇ ਮੱਸੇ ਰੰਗੜ ਦਾ ਸਿਰ ਵੱਢਣ ਤੋਂ ਬਾਅਦ ਉਹਨਾਂ ਨੇ ਰਾਤ ਕੱਟੀ ਸੀ। ਕਿਲ੍ਹੇ ਦੇ ਵਿਚਕਾਰ ਸ਼ਿਵ ਮੰਦਿਰ ਬਣਿਆ ਹੋਇਆ ਤੇ ਬਾਕੀ ਸਾਰੇ ਦਾ ਸਾਰਾ ਜਿਹੜਾ ਅੰਦਰੋਂ ਜਿੰਨਾ ਵੀ ਰਿਹਾਇਸ਼ੀ ਇਲਾਕਾ ਸੀ ਸਾਰਾ ਉਹ ਅਹਾਤੇ ਦੇ ਵਿੱਚੋਂ ਢਹਿ ਚੁੱਕਿਆ। ਇਹ ਸ਼ਿਵ ਮੰਦਿਰ ਆ, ਆਹ ਦੂਸਰਾ ਵੀ ਸ਼ਿਵ ਮੰਦਿਰ ਆ, ਇੱਕ ਮਾਤਾ ਦਾ ਮੰਦਿਰ ਬਣਿਆ ਹੋਇਆ ਪਰਲੇ ਪਾਸੇ ਦੇ ਅਗਲੇ ਪਾਸੇ। ਤੇ 52 ਵਿੱਘਿਆਂ ਦੇ ਵਿੱਚ ਬਣਿਆ ਹੋਇਆ ਜੀ ਇਹ ਕਿਲ੍ਹਾ। ਇਸ ਕਿਲ੍ਹੇ ਦੇ ਵਿੱਚ ਇੱਕੋ ਇੱਕ ਖੂਹ ਆ। ਪੂਰਾ ਚੱਕਰ ਮਾਰਨ ਤੋਂ ਬਾਅਦ ਸਾਨੂੰ ਹੁਣ ਬਾਅਦ ਚ ਮਿਲਿਆ ਉਹ। ਪੂਰੇ ਦੇ ਪੂਰੇ ਕਿਲ੍ਹੇ ਦੇ ਵਿੱਚ ਇਕਲੌਤਾ ਖੂਹ, ਬਹੁਤ ਛੋਟਾ। ਤੇ ਇਹ ਤਰਾਸਦੀ ਹੈ ਕਿ ਇਹਨਾਂ ਖੂਹਾਂ ਦੇ ਵਿੱਚ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਸਾਡੇ ਜਿਹੜੇ ਲੋਕ ਆ ਪਸ਼ੂਆਂ ਨਾਲੋਂ ਭੈੜੇ ਹੋਏ ਆ, ਇਹ ਕਹਿਣਾ ਬਣਦਾ। ਇਹਦੇ ਵਿੱਚ ਵੀ ਆਪਾਂ ਪਹਿਲਾਂ ਵੀ ਕਈ ਥਾਵਾਂ 'ਤੇ ਗਏ ਆ, ਸਰਹੰਦ ਦਾ ਆਮ ਖਾਸ ਬਾਗ ਕੀਤਾ ਸੀ ਆਪਾਂ, ਉਹਦੇ ਵਿੱਚ ਵੀ ਖਾਣ ਪੀਣ ਤੋਂ ਬਾਅਦ ਪਤਾ ਨਹੀਂ ਕੀ ਬੁੱਧੀ ਉਹਨਾਂ ਦੀ ਸਟਕ ਜਾਂਦੀ ਹੈ, ਵਿੱਚ ਸੁੱਟਦੇ ਆ ਗੰਦ। ਵੀ ਯਾਰ ਖਾ ਲਿਆ ਤੁਸੀਂ, ਪੀ ਲਿਆ, ਘੁੰਮਣ ਨੂੰ ਤੁਸੀਂ ਆਏ ਹੋ, ਚੰਗੀ ਜਗ੍ਹਾ ਹੈਗੀ ਆ ਬਣੀ ਬਣਾਈ ਇਹ। ਲੋਕ ਦਫਾ ਪੜਦੇ ਖੂਹ ਦੇ ਵਿੱਚ ਐਡਾ ਗੰਦ ਸਿੱਟਿਆ ਉਹਨਾਂ ਲੋਕਾਂ ਨੇ ਵੀ ਰਹੇ ਰੱਬ ਦਾ ਨਾਂ। ਇੰਨਾ ਗੰਦ ਪਾਉਂਦੇ ਲੋਕ, ਇੱਥੋਂ ਦੇ ਲੋਕ ਹਿੰਦੁਸਤਾਨ ਦੇ ਰਹਿਣ ਦੇ ਲਾਇਕ ਹੀ ਨਹੀਂ ਦੇਸ਼ ਇਹ। ਸਾਰੇ ਸਾਰੇ ਖੂਹ ਦੇ ਵਿੱਚ ਗੰਦ ਸਿੱਟ ਰੱਖਿਆ ਗਾ। ਵੀ ਪਾਣੀ ਪੀਣ ਖਾਤਰ ਵਰਤਦੇ ਸੀ ਪਹਿਲਾਂ ਲੋਕ, ਜੇ ਨਹੀਂ ਵਰਤਦੇ ਤਾਂ ਉਹਨੂੰ ਉਵੇਂ ਦਾ ਉਵੇਂ ਛੱਡ ਦਿਓ, ਗੰਦ ਸਿੱਟਣ ਦੀ ਵਿੱਚ ਕੀ ਲੋੜ ਆ? ਇੰਨਾ ਗੰਦ ਪਾਇਆ ਹੋਇਆ ਲੋਕਾਂ ਨੇ ਇੱਥੇ। ਆਹ ਅਗਲੇ ਪਾਸੇ ਜਿੰਨਾ ਤੁਹਾਨੂੰ ਮਿੱਟੀ ਦਿਸ ਰਹੀ ਹੈ ਇਸ ਟਾਈਮ, ਛੋਟੇ ਛੋਟੇ ਟਿੱਲੇ ਲੱਗੇ, ਇਹ ਸਾਰੇ ਮਕਾਨ ਹੁੰਦੇ ਸੀ ਕਿਸੇ ਸਮੇਂ ਦੇ ਵਿੱਚ। ਇਹਨਾਂ ਵਿੱਚ ਇੱਟ ਡਲੀ ਸਾਰੀ ਪਈ ਹੈ। ਉੱਧਰ ਜਾਣ ਦਾ ਵੈਸੇ ਕੋਈ ਫਾਇਦਾ ਨਹੀਂ, ਕਿਉਂਕਿ ਕੋਈ ਉੱਥੇ ਨਾ ਤਾਂ ਕੋਈ ਨਿਉਂ ਬਚੀ ਹੈ ਤੇ ਨਾ ਕੋਈ ਮਕਾਨ ਬਚਿਆ। ਇੱਧਰ ਇੱਕ ਮਾਤਾ ਦਾ ਮੰਦਿਰ ਆ ਸਾਹਮਣੇ, ਇੱਕ ਛੋਟਾ ਜਿਹਾ ਮੰਦਿਰ ਇੱਥੇ ਬਣਿਆ ਹੋਇਆ। ਉੱਪਰ ਆਪਾਂ ਪਹਿਲਾਂ ਹੀ ਦੱਸਿਆ ਸ਼ਿਵ ਮੰਦਿਰ ਹੈ ਜੀ ਵਿਚਾਲੇ ਬਿਲਕੁਲ ਕਿਲ੍ਹੇ ਦੇ। ਤੇ ਆਹ ਸਾਰੇ ਖੰਡਰ ਬਣੇ ਹੋਏ ਆ ਕਿਲ੍ਹੇ ਦੇ ਵਿੱਚ, ਆਹ ਸਾਰੀਆਂ ਨਿਉਆਂ ਸੀਗੀਆਂ। ਚਲੋ ਆਹ ਦੇਖੋ, ਇੰਨੀਆਂ ਠਿੱਕਰੀਆਂ, ਇੰਨੀਆਂ ਇੱਟਾਂ ਪੁਰਾਣੀਆਂ ਜਿਹੜੀਆਂ ਛੋਟੀਆਂ ਇੱਥੇ ਦਫਨ ਹੋ ਗਈਆਂ ਵਿੱਚ ਇਸ ਕਿਲ੍ਹੇ ਦੇ ਵਿੱਚ। ਅਡਾਨੀਆਂ ਅੰਬਾਨੀਆਂ ਦਾ ਵੀ ਮਿੱਤਰੋ ਆਹੀ ਹਾਲ ਹੋਣਾ, ਸੁਣਿਓ, ਬੇਪਰਵਾਹ ਹੋ ਜਾਓ, ਜੋੜ ਲਿਆਂ ਤੋਂ ਜਿੰਨਾ ਧਨ ਜੋੜਨਾ। ਆਹ ਹਾਲ ਦੇਖ ਲਓ, ਬਾਹਰੀ ਇਮਾਰਤ ਜ਼ਰੂਰ ਬਚ ਗਈ, ਓਨਾ ਤਾਂ ਪੈਸਾ ਉਹਨਾਂ ਕੋਲ ਹੋਣਾ ਨਹੀਂ ਜਿੰਨਾ ਇਹਨਾਂ ਕਿਲ੍ਹਿਆਂ ਦੀਆਂ ਕੰਧਾਂ 'ਚ ਹੀ ਲਾਇਆ ਹੋਇਆ।
ਇਸ ਟਾਈਮ ਬਿਲਕੁਲ ਵਿਚਕਾਰ ਆ ਆਪਾਂ। ਇੱਧਰਲੇ ਪਾਸੇ ਇੱਥੇ ਕਿਸੇ ਸਮੇਂ ਦੇ ਵਿੱਚ ਇਸ ਕਿਲ੍ਹੇ ਦੇ ਵਿੱਚ ਕੋਈ ਇਮਾਰਤਾਂ ਹੁੰਦੀਆਂ ਹੋਣਗੀਆਂ। ਆਹ ਨਿਉ ਆ ਉਸ ਇਮਾਰਤ ਦੀ। ਇਹ ਕਿਲ੍ਹੇ ਦੇ ਵਿਚਕਾਰ ਆ ਬਿਲਕੁਲ, ਤੇ ਬਾਕੀ ਸਾਰੇ ਦਾ ਸਾਰਾ ਅੰਦਰੋਂ ਢਹਿ ਚੁੱਕਿਆ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਸਾਰੀ। ਇਹ ਸਾਰਾ ਮਲਬਾ ਪਿਆ ਜਿੰਨਾ ਇੱਥੇ ਦੇਖਦੇ ਆ, ਸਾਰਾ ਠਿੱਕਰੀਆਂ, ਇੱਟਾਂ, ਇਹ ਸਾਰਾ ਮਲਬਾ ਬਣਿਆ ਪਿਆ। ਕੁਛ ਨਹੀਂ ਕਿਲ੍ਹੇ ਦੇ ਵਿੱਚ, ਇਕੱਲਾ ਸ਼ਿਵ ਮੰਦਿਰ ਆ। ਤੇ ਅੱਜ ਦੇ ਬਲੌਗ ਦੇ ਵਿੱਚ ਆਪਣਾ ਇੰਨਾ ਹੀ। ਅਗਲੇ ਬਲੌਗ ਦੇ ਵਿੱਚ ਆਪਾਂ ਮਿਲਦੇ ਹਾਂ ਬੀਕਾਨੇਰ ਦੇ ਕਿਲ੍ਹੇ ਦੇ ਵਿੱਚ, ਤੇ ਬੀਕਾਨੇਰ ਤੋਂ ਆਪਾਂ ਮਿਲਾਂਗੇ ਕਲੈਤ ਦੇ ਵਿੱਚ। ਤੁਹਾਨੂੰ ਉੱਥੇ ਦਿਖਾਵਾਂਗੇ। ਉੱਥੇ ਵੀ 50-60 ਵਿੱਘਿਆਂ ਦੇ ਵਿੱਚ ਕਹਿੰਦੇ ਤਕਰੀਬਨ ਤਕਰੀਬਨ ਤਲਾਅ ਬਣਿਆ ਹੋਇਆ ਇਕੱਲਾ, ਉਹਦੇ ਵਿੱਚ ਕਮਲ ਦੇ ਫੁੱਲ ਵੀ ਹੁੰਦੇ ਆ। ਜਦੋਂ ਆਪਣੇ ਮਾਘੀ ਦਾ ਮੇਲਾ ਆਉਂਦਾ, ਉਹਨਾਂ ਦਿਨਾਂ ਦੇ ਵਿੱਚ ਇੱਥੇ ਵੀ ਮੇਲਾ ਲੱਗਦਾ। ਉੱਥੇ ਬਹੁਤ ਸੋਹਣੇ ਮੰਦਿਰ ਬਣੇ ਹੋਏ ਆ ਹਿੰਦੂਆਂ ਦੇ, ਆਪਾਂ ਉਹ ਮੰਦਿਰ ਵੀ ਦੇਖਾਂਗੇ। ਕਲੈਤ ਦੇ ਵਿੱਚ ਬਣਿਆ ਜਿਹੜਾ ਗੁਰੂ ਘਰ ਆ, ਆਪਾਂ ਉਹਦੇ ਵੀ ਦਰਸ਼ਨ ਕਰਾਂਗੇ। ਤੇ ਅੱਜ ਦਾ ਬਲੌਗ ਆਪਾਂ ਸਮਾਪਤ ਕਰਦੇ ਹਾਂ ਭਟਨੇਰ ਦੇ ਕਿਲ੍ਹੇ ਦੇ ਵਿੱਚ।